ਹਾਂਜੀ ਪ੍ਰੈਸ਼ਰ ਸਾਹਿਬ, ਕੀ ਕਹਿਣਾ ਚਾਹੁੰਦੇ ਜੀ ਕਿ ਅੱਜ ਜੋਤ ਮਹਾਮਾਈ ਦੀ ਲੈ ਕੇ ਆਂਦੀ ਹੈ, ਕਿੱਥੋਂ ਲੈ ਕੇ ਆਂਦੀ ਹੈ? ਅੱਜ ਤੁਹਾਡੇ ਇੱਥੇ ਤੁਹਾਡੇ ਦਫ਼ਤਰ ਵਿੱਚ ਚਰਨ ਪਵਾਏ ਗਏ ਨੇ, ਜਿਹੜਾ ਕਿ ਹਰ ਸਾਲ ਕਹਿੰਦੇ ਜਾਗਰਣ ਕਰਵਾਇਆ ਜਾਂਦਾ।
ਸਭ ਤੋਂ ਪਹਿਲਾਂ ਤਾਂ ਜੈ ਮਾਤਾ ਦੀ ਜੀ ਸਾਰਿਆਂ ਨੂੰ। ਅੱਜ ਸਾਡੇ ਅਮਰਪੁਰ ਦੇ ਵਿੱਚ ਵੀਹ ਤਰੀਕ ਨੂੰ ਜਾਗਰਣ ਹੋਣ ਜਾ ਰਿਹਾ। ਉਹਨਾਂ ਦੀ ਸਾਰੀ ਮੰਦਰ ਕਮੇਟੀ ਵੱਲੋਂ ਜਵਾਲਾ ਜੀ ਤੋਂ ਜੋਤ ਲਿਆਂਦੀ ਗਈ ਸੀਗੀ। ਤਾਂ ਉਹਨਾਂ ਨੇ ਪਹਿਲਾਂ ਉੱਥੇ ਜਾਣ ਤੋਂ ਪਹਿਲਾਂ ਐਮਐਲਏ ਸਾਹਿਬ ਦੇ ਆਫਿਸ ਕੱਲ੍ਹ, ਜਿੱਦਾਂ ਕਿ ਤੁਹਾਨੂੰ ਪਤਾ, ਐਮਐਲਏ ਸਾਹਿਬ ਨੂੰ ਅਸ਼ੋਕ ਪ੍ਰੈਸ਼ਰ ਪੱਪੀ ਨੂੰ ਲੋਕ ਸਭਾ ਤੋਂ ਆਮ ਆਦਮੀ ਪਾਰਟੀ ਨੇ ਉਤਾਰਿਆ ਮੈਦਾਨ 'ਚ, ਤਾਂ ਉਹਨਾਂ ਨੇ ਮਾਤਾ ਮਾਤਾ ਰਾਣੀ ਦਾ ਆਸ਼ੀਰਵਾਦ ਦਿਵਾਉਣ ਲਈ ਐਮਐਲਏ ਸਾਹਿਬ ਨੂੰ ਇੱਥੇ ਅੱਜ ਆਫਿਸ 'ਚ ਜੋਤ ਲਿਆਂਦੀ ਸੀਗੀ ਸਾਰੀ ਮੰਦਰ ਕਮੇਟੀ ਨੇ। ਤਾਂ ਕਰਕੇ ਅਸੀਂ ਉਹਨਾਂ ਦਾ ਭਰਵਾਂ ਸਵਾਗਤ ਕੀਤਾ ਤੇ ਉਹਨਾਂ ਨੂੰ ਵਿਸ਼ਵਾਸ ਜਤਾਇਆ ਕਿ ਜਗਰਾਤੇ ਵਾਲੇ ਦਿਨ ਵੀ ਜੋ ਸਾਡੇ ਤੋਂ ਵੱਧ ਤੋਂ ਵੱਧ ਯੋਗਦਾਨ ਹੋ ਪਾਊਗਾ, ਉਹ ਪਾਵਾਂਗੇ। ਤੇ ਮਾਤਾ ਰਾਣੀ ਅੱਗੇ ਅਰਦਾਸ ਕੀਤੀ ਹੈ ਕਿ ਲੁਧਿਆਣੇ ਤੇ ਆਪਣੀ ਭਰਪੂਰ ਕਿਰਪਾ ਬਣਾਈ ਰੱਖੀ, ਸਾਰੇ ਵਪਾਰੀਆਂ ਦੇ ਵਪਾਰਾਂ ਤੇ ਤੇ ਜਿੰਨੇ ਵੀ ਸਾਡੇ ਕਿਸਾਨ ਭਰਾ ਨੇ, ਸਾਰਿਆਂ ਦੇ ਘਰਾਂ 'ਚ ਖੁਸ਼ਹਾਲੀਆਂ ਨੇ।
ਕਿੱਦਾਂ ਲੱਗਦਾ ਜਿਵੇਂ ਜਿਹੜੇ ਅੱਜ ਵੀਹ ਤਰੀਕ ਨੂੰ ਜੇ ਜਾਗਰਣ ਵੀ ਹੋ ਰਿਹਾ ਵਾ, ਇਹ ਹਰ ਸਾਲ ਹੀ ਹੁੰਦਾ ਜੀ ਅੱਗੇ?
ਹਾਂਜੀ, ਇਹ ਹਰ ਸਾਲ ਹੁੰਦਾ ਜੀ।
ਹਰ ਸਾਲ ਹੀ ਕਰਵਾਇਆ ਜਾਂਦਾ?
ਹਰ ਸਾਲ ਜਾਗਰਣ ਹੁੰਦਾ ਜੀ ਇਹਨਾਂ ਦੀ ਕਮੇਟੀ ਵੱਲੋਂ, ਤੇ ਐਮਐਲਏ ਬਣਨ ਤੋਂ ਪਹਿਲਾਂ ਵੀ ਤੇ ਹੁਣ ਵੀ ਅਸੀਂ ਸਦਾ ਹੀ ਇਹਨਾਂ ਦੇ ਜਾਗਰਣ 'ਚ ਹਮੇਸ਼ਾ ਹੀ ਹਾਜ਼ਰੀ ਲਵਾਉਂਦੇ ਹਾਂ।
ਜਿੱਦਾਂ ਜਿਹੜੀ ਤੁਸੀਂ ਕਿਸਾਨਾਂ ਦੀ ਹੁਣੀ ਗੱਲ ਕੀਤੀ ਜੇ, ਕਿਸਾਨ ਭਰਾ ਜਿਹੜੇ ਤਕਰੀਬਨ ਹੁਣ ਉੱਠ ਤਾਂ ਹੁਣ ਤਾਂ ਉੱਠ ਚੁੱਕੇ ਆ, ਲੇਕਿਨ ਬੀਜੇਪੀ ਨੇ ਜਿਵੇਂ ਤਾਂ ਉਠਾ ਦਿੱਤੇ ਨੇ, ਪਾਰਟੀ ਵੱਲੋਂ ਉਠਾਏ ਗਏ ਨੇ, ਅੱਜ ਉਹਨਾਂ ਨੂੰ ਕੀ ਕਹਿਣਾ ਜਿਹੜੇ ਦੁਬਾਰਾ ਫਿਰ ਵਿਚਾਰੇ ਨਮੋਸ਼ ਹੋ ਕੇ ਵਾ- ਵਾਪਸ ਆਏ ਨੇ?
ਦੇਖੋ, ਜਿੰਨਾ ਹੱਕ ਜੀ ਆਪਣੇ ਆਮ ਵਪਾਰੀਆਂ ਦਾ, ਉਨਾ ਹੀ ਕਿਸਾਨਾਂ ਦਾ। ਉਹ ਵੀ ਟੈਕਸ ਭਰਦੇ ਆ ਹਰ ਚੀਜ਼ ਦਾ ਤਾਂ, ਪਰ ਜਿਹੜੀ ਕੇਂਦਰ ਦੀਆਂ ਸਰਕਾਰਾਂ ਨੇ, ਉਹ ਕਿਸਾਨਾਂ ਨੂੰ ਕਿਸੇ ਖਾਤੇ 'ਚ ਨਹੀਂ ਗਿਣਦੀਆਂ। ਪਹਿਲਾਂ ਸਾਡੇ ਸੱਤ ਸੌ ਸ਼ਹੀਦ ਹੋਏ ਸਾਡੇ ਕਿਸਾਨ ਬਾਰਡਰ 'ਤੇ, ਤੇ ਹੁਣ ਵੀ ਤੁਸੀਂ ਦੇਖ ਲਓ ਬਾਰਡਰ 'ਤੇ ਜਾ ਕੇ ਹੱਥ ਹੱਥ ਜਿਹੜੇ ਕਿੱਲ ਲਾਏ ਹੋਏ ਆ। ਸਾਡਾ ਸ਼ੁਭਕਰਨ ਵੀਰ ਜਿਹੜਾ ਪਿਛਲੇ ਦਿਨੀ ਸ਼ਹੀਦ ਹੋਇਆ, ਤਾਂ ਸਾਰੇ ਦੇਖ ਲਓ, ਇਹ ਬਹੁਤ ਸਾਡੇ ਕਿਸਾਨਾਂ ਦੇ ਨਾਲ ਪਾਰਸ਼ੈਲਿਟੀ ਕਰਦੇ ਆ। ਸਾਨੂੰ ਪੰਜਾਬ ਨੂੰ ਤਾਂ ਇਹਨਾਂ ਨੇ ਪਾਕਿਸਤਾਨ ਬਣਾਇਆ ਕੇਂਦਰ ਦੀ ਸਰਕਾਰ ਨੇ, ਬੀਜੇਪੀ ਸਰਕਾਰ ਨੇ, ਪਰ ਹੁਣ ਇਸ ਵਾਰ ਪੰਜਾਬ ਦੀ ਜਨਤਾ ਵੀ ਇਹਨਾਂ ਨੂੰ ਮੂੰਹ ਤੋੜ ਜਵਾਬ ਦੇਣ ਲਈ ਤਿਆਰ ਬੈਠੀ ਹੈ।
ਸਰ, ਅੱਜ ਲੁਧਿਆਣਾ ਵਾਸੀਆਂ ਨੂੰ ਜਿਵੇਂ ਕੱਲ੍ਹ ਤੁਹਾਨੂੰ ਇੱਕ ਬਹੁਤ ਵੱਡਾ ਲੋਕ ਸਭਾ ਦਾ ਇੱਕ ਬਹੁਤ ਜਿਹੜਾ ਲੁਧਿਆਣੇ ਵੱਲੋਂ ਤੇ ਜਿੱਥੇ ਤੁਹਾਨੂੰ ਪਾਰਟੀ ਵੱਲੋਂ ਕਮਾਂਡ ਦਿੱਤਾ ਗਿਆ, ਲੁਧਿਆਣੇ ਵੱਲੋਂ ਵੀ ਇੱਕ ਭਰਵਾਂ ਹੁੰਗਾਰਾ ਦਿੱਤਾ ਗਿਆ, ਕੀ ਕਹਿਣਾ ਚਾਹੁੰਦੇ ਹੋ ਜੀ ਲੁਧਿਆਣੇ?
ਧੰਨਵਾਦ ਕਰਨਾ ਚਾਹੁੰਦੇ ਹਾਂ ਜੀ ਹਾਈ ਕਮਾਂਡ ਦਾ ਤੇ ਸਾਰੇ ਲੁਧਿਆਣੇ ਦੀ ਜਨਤਾ ਦਾ, ਜਿਨ੍ਹਾਂ ਨੇ ਸਾਡਾ ਨਾਮ ਰਿਕਮੈਂਡ ਕੀਤਾ, ਸਾਡੀ ਲੋਕਲ ਲੀਡਰਸ਼ਿਪ ਦਾ, ਸੰਗਠਨ ਦੀ, ਸਾਡੇ ਸਾਰੇ ਐਮਐਲਏ ਸਾਹਿਬਾਨਾਂ ਦਾ। ਤੇ ਲੋਕਾਂ ਦੇ ਵਿੱਚ ਜਾਵਾਂਗੇ ਜੀ, ਆਪਣੇ ਦੋ ਸਾਲ ਦੇ ਕੰਮ ਲੈ ਕੇ ਜਾਵਾਂਗੇ, ਮੁਹੱਲਾ ਕਲੀਨਿਕ ਦੇ ਮੁੱਦੇ ਲੈ ਕੇ ਜਾਵਾਂਗੇ, ਆਪਣੇ ਤਰਤਾਲੀ ਹਜ਼ਾਰ ਨੌਕਰੀਆਂ ਦੇ ਮੁੱਦੇ ਲੈ ਕੇ ਜਾਵਾਂਗੇ, ਜੋ ਵੀ ਪੰਜਾਬ ਦੀ ਜਨਤਾ ਲਈ ਕੰਮ ਕੀਤਾ। ਸਭ ਤੋਂ ਵੱਡੀ ਚੀਜ਼ ਜਿਹੜੀ ਸਭ ਤੋਂ ਵੱਡੀ ਰਾਹਤ ਹੈ ਸਾਡੇ ਸ਼ਹਿਰ ਵਾਸੀਆਂ ਲਈ ਤੇ ਜਿੰਨੇ ਵੀ ਸਾਡੇ ਦਿਹਾਤੀ ਹਲਕੇ ਨੇ, ਜਿਹੜੇ ਛੇ ਸੌ ਯੂਨਿਟ ਬਿਜਲੀ ਦਾ ਬਿੱਲ ਲੋਕਾਂ ਦੇ ਜ਼ੀਰੋ ਆ ਰਹੇ ਨੇ, ਇੱਕ ਵੱਡੀ ਰਾਹਤ ਹੈ ਲੋਕਾਂ ਨੂੰ। ਆਮ ਆਦਮੀ ਪਾਰਟੀ ਵੱਲੋਂ ਆਪਣੇ ਕੀਤੇ ਕੰਮ ਲੈ ਕੇ ਲੋਕਾਂ ਦੇ ਵਿੱਚ ਜਾਵਾਂਗੇ।
ਠੀਕ ਹੈ ਸਰ, thank you. ਹਾਂਜੀ ਰਾਜੂ ਬਾਬਾ ਜੀ, ਕੀ ਕਹਿਣਾ ਚਾਹੁੰਦੇ ਜਿਹੜਾ ਕਿ ਅੱਜ ਮਹਾਮਾਈ ਦੀ ਜੋਤ ਲੈ ਕੇ ਆਂਦੀ ਹੈ ਅੱਜ ਸਾਡੇ ਜਿਹੜੇ ਕਿ ਪ- ਅਸ਼ੋਕ ਕੁਮਾਰ ਪ- ਪੱਪੀ ਜੀ ਪ੍ਰੈਸ਼ਰ ਸਾਹਿਬ, ਜਿਹੜੇ ਕਿ ਜਿਨ੍ਹਾਂ ਦੇ ਅੱਜ ਦਫ਼ਤਰ ਦੇ ਵਿੱਚ ਵੀ ਲੈ ਕੇ ਆਂਦੀ ਹੈ, ਅੱਜ ਕਿੱਥੇ ਜੋਤ ਨੂੰ ਕਿੱਥੋਂ ਲੈ ਕੇ ਤੇ ਕਿੱਥੇ ਲੈ ਕੇ ਜਾਣੀ ਹੈ?
ਸਭ ਤੋਂ ਪਹਿਲਾਂ ਤਾਂ ਜੈਕਾਰਾ ਚਿੰਤਪੁਰਨੀ ਮਾਈ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਇਹ ਹਰ ਸਾਲ ਦੀ ਤਰ੍ਹਾਂ ਮਾਂ ਭਗਵਤੀ ਸੇਵਾ ਸੁਸਾਇਟੀ ਵੱਲੋਂ ਅਠਾਈਵਾਂ ਵਿਸ਼ਾਲ ਭਗਵਤੀ ਜਾਗਰਣ ਅਮਰਪੁਰਾ ਚੌਂਕ ਦੇ ਵਿੱਚ ਸਮੂਹ ਪ੍ਰਬੰਧਕ ਕਮੇਟੀ ਤੇ ਇਲਾਕਾ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਜਿਹੜਾ ਉਹ ਕੀਤਾ ਜਾ ਰਿਹਾ ਹੈ, ਜੋ ਹਰ ਸਾਲ ਜਿਹੜੀ ਜੋਤ ਹੈ ਮਾਂ ਜਵਾਲਾ ਜੀ ਤੋਂ ਲਿਆਂਦੀ ਜਾਂਦੀ ਹੈ। ਸੋ ਇਸ ਸਾਲ ਵੀ ਜਿਹੜੀ ਜੋਤ ਹੈ ਮਾਂ ਜਵਾਲਾ ਜੀ ਤੋਂ ਲੈ ਕੇ ਆਏ ਆ, ਤੇ ਅਸ਼ੋਕ ਪ੍ਰੈਸ਼ਰ ਪੱਪੀ ਜੀ ਜਿਹੜੇ ਸਾਡੇ ਇਲਾਕੇ ਦੇ ਐਮਐਲਏ ਵੀ ਨੇ, ਤੇ ਉਹਨਾਂ ਨੂੰ ਪਾਰਟੀ ਨੇ ਐਮਪੀ ਦੀ ਟਿਕਟ ਵੀ ਦਿੱਤੀ ਹੈ, ਤੇ ਉਹਨਾਂ ਦੇ ਮਨ ਦੀ ਚਾਹਨਾ ਸੀ ਤੇ ਉਹਨਾਂ ਦੇ ਮਨ ਦੀ ਇੱਕ ਸ਼ਰਧਾ ਸੀ, ਦੇਖੋ ਕਿ ਉਹ ਕਹਿੰਦੇ ਸੀ ਵੀ ਜਿਹੜੇ ਚਰਨ ਨੇ ਮਾਤਾ ਰਾਣੀ ਦੇ ਮੇਰੇ ਵੀ ਦਫ਼ਤਰ ਦੇ ਵਿੱਚ ਪੈਣ ਤੇ ਮੈਨੂੰ ਵੀ ਜਿਹੜਾ ਆਸ਼ੀਰਵਾਦ ਮਿਲੇ। ਸੋ ਤੁਸੀਂ ਦੇਖ ਸਕਦੇ ਹੋ ਵਿਕਾਸ ਪ੍ਰਾਸ਼ਰ ਜੀ, ਸਾਰੀ ਟੀਮ ਜਿਹੜੀ ਉਹਨਾਂ ਦੀ ਹੈ, ਮਾਤਾ ਰਾਣੀ ਦੇ ਉਹਨਾਂ ਨੇ ਚਰਨ ਪਵਾਏ ਹੈ, ਤੇ ਸਾਰੀ ਜਿਹੜੀ ਟੀਮ ਹੈ ਮਨ ਦੇ ਵਿੱਚ ਪੂਰੀ ਖੁਸ਼ੀ ਹੈ, ਤੇ ਸਭ ਨੇ ਅਰਦਾਸ ਬੇਨਤੀ ਵੀ ਕੀਤੀ ਹੈ ਕਿ ਜਿਸ ਪੋਜੀਸ਼ਨ ਦੇ ਵਿੱਚ, ਜਿਸ ਸੀਟ ਦੇ ਉੱਤੇ ਹੁਣ ਮਾਤਾ ਰਾਣੀ ਨੇ ਕਿਰਪਾ ਕਰਕੇ ਉਹਨਾਂ ਨੂੰ ਟਿਕਟ ਦਵਾਈ ਹੈ, ਤੇ ਉਹ ਕਾਮਯਾਬੀ ਵੀ ਹਾਸਲ ਕਰਨ, ਔਰ ਜਿਸ ਤਰ੍ਹਾਂ ਪਹਿਲਾਂ ਅ, ਸੰਗਤਾਂ ਦੀ ਸੇਵਾ ਜਿਹੜੀ ਇਲਾਕੇ ਦੀ ਕਰਦੇ ਆ ਰਹੇ ਆ, ਉਹ ਹੁਣ ਵੀ ਇਸੇ ਤਰ੍ਹਾਂ ਨਿਰੰਤਰ ਜਿਹੜੀ ਹੈ, ਜਿਹੜੀ ਉਹਨਾਂ ਦੀ ਆਵਾਜ਼ ਵਿਧਾਨ ਸਭਾ ਦੇ ਵਿੱਚ ਤਾਂ ਗੂੰਜਦੀ ਹੈ, ਤੇ ਹੁਣ ਲੋਕ ਸਭਾ ਦਿੱਲੀ ਦੇ ਵਿੱਚ ਵੀ ਜਿਹੜੀ ਆਵਾਜ਼ ਉਹਨਾਂ ਦੀ ਗੂੰਜੇ।
ਠੀਕ ਹੈ ਸਰ।
ਸੋ ਬੇਨਤੀ ਹੈ ਕਿ ਵੀਹ ਤਰੀਕ ਨੂੰ ਜਾਗਰਣ ਜਿਹੜਾ ਮਾਤਾ ਰਾਣੀ ਦਾ ਅਮਰਪੁਰਾ ਚੌਂਕ ਦੇ ਵਿੱਚ ਕਰਾਇਆ ਜਾ ਰਿਹਾ ਹੈ ਔਰ ਮਸ਼ਹੂਰ ਬਾਲੀਵੁੱਡ ਜਿਹੜੇ ਸਿੰਗਰ ਹੈ ਮਾਸਟਰ ਸਲੀਮ ਜੀ ਔਰ ਅ, ਆਸ਼ੀਸ਼ ਨਾਰੰਗ, ਸ਼ਾਲੂ ਨਾਰੰਗ, ਸਾਰਿਆਂ ਨੇ ਆ ਕੇ ਮਾਤਾ ਰਾਣੀ ਦਾ ਗੁਣਗਾਨ ਕਰਨਾ ਹੈ। ਸੋ ਬੇਨਤੀ ਹੈ ਕਿ ਤੁਸੀਂ ਉੱਥੇ ਪਹੁੰਚ ਕੇ ਮਾਤਾ ਰਾਣੀ ਦਾ ਗੁਣਗਾਨ ਸੁਣੋ ਤੇ ਆਪਣਾ ਜੀਵਨ ਸਫਲਾ ਕਰੋ ਜੀ। ਜੈ ਮਾਤਾ ਦੀ।
ਹਾਂਜੀ, ਕੀ ਕਹਿਣਾ ਚਾਹੁੰਦੇ ਜਿਹੜੀ ਜਵਾ ਜਵਾਲਾ ਜੀ ਦੀ ਜੋਤ ਆਈ ਹੈ ਜੀ
ਅੱਜ ਇਹ ਮਾਂ ਜਵਾਲਾ ਜੀ ਸਾਕਸ਼ਾਤ ਸਾਡੇ ਘਰ ਵਿੱਚ ਚੱਲ ਕੇ ਆਈ ਹੈ। ਅਸੀਂ ਮਾਂ ਦੇ ਕੋਟ ਕੋਟ ਧੰਨਵਾਦ ਕਰਦੇ ਹਾਂ, ਕਿਉਂਕਿ ਮਾਂ ਅਠਾਈ ਸਾਲਾਂ ਤੋਂ ਬੱਚਿਆਂ ਦੀ ਪੁਕਾਰ ਸੁਣ ਕੇ ਸਾਕਸ਼ਾਤ ਆ ਕੇ ਸਾਨੂੰ ਅਹ, ਸਾਕਸ਼ਾਤ ਰੂਪ ਵਿੱਚ ਦਰਸ਼ਨ ਦਿੰਦੀ ਹੈ। ਅਸੀਂ ਸਾਰੇ ਮਾਂ ਭਗਤੀ ਸੇਵਾ ਸੁਸਾਇਟੀ ਦੇ ਜਿੰਨੇ ਵੀ ਮੇਰੇ ਮੈਂਬਰ ਸਾਹਿਬਾਨ, ਜਿੰਨੇ ਵੀ ਮੇਰੇ ਪਰਿਵਾਰ ਦੇ ਮੈਂਬਰ, ਸਾਰੇ ਉਹ ਮਾਂ ਦਾ ਕੋਟ ਕੋਟ ਧੰਨਵਾਦ ਕਰਦੇ ਹਾਂ, ਜਿਨੇ ਸਾਨੂੰ ਐਨੇ ਜੋਗਾ ਕੀਤਾ ਕਿ ਅਸੀਂ ਸਾਰੇ ਭਗਤ ਰਲ ਮਿਲ ਕੇ ਉਹ ਮਹਾਰਾਣੀ ਦਾ ਯੱਗ ਕਰ ਰਹੇ ਹਾਂ। ਕਿਉਂਕਿ ਮਹਾਰਾਣੀ ਦੀਆਂ ਚੌਂਕੀਆਂ ਜਿਹੜੀਆਂ ਕਿ ਬੜੀ ਧੂਮ-ਧਾਮ ਦੇ ਨਾਲ ਅੱਜ ਤੋਂ ਹੀ ਸ਼ੁਰੂ ਹੋ ਰਹੀਆਂ ਨੇ, ਕਿਉਂਕਿ ਇੱਕ ਦਿਨ ਵਿੱਚ ਤਿੰਨ ਤਿੰਨ ਚੌਂਕੀਆਂ ਮਹਾਰਾਣੀ ਦੀਆਂ, ਇਹ ਸਾਰਾ ਭਗਤਾਂ ਦਾ ਉਪਰਾਲਾ, ਸਾਰੇ ਸੰਗਤਾਂ ਦਾ ਉਪਰਾਲਾ ਹੈ। ਸਾਰੇ ਮੇਰੇ ਜਿੰਨੇ ਵੀ ਮਾਂ ਭਗਵਤੀ ਸੇਵਾ ਸੁਸਾਇਟੀ ਦੇ ਮੈਂਬਰ ਨੇ, ਸਾਰਾ ਉਹਨਾਂ ਦਾ ਉਪਰਾਲਾ ਹੈ। ਕਿਉਂਕਿ ਮਹਾ ਭਗਵਤੀ ਬੜੀ ਰਹਿਮਦਿਲ ਮਾਂ ਹੈ, ਕਿਉਂਕਿ ਹਰ ਵਾਰੀ ਭਗਤਾਂ ਤੇ ਇੰਨੀ ਕੁ ਮਿਹਨ- ਇਹ ਰਹਿਮਤਾਂ ਕਰਦੀ ਹੈ ਕਿ ਮਾਂ ਦੇ ਭੰਡਾਰੇ ਖੁੱਲੇ ਹੋਏ ਨੇ, ਸਾਰੇ ਭਗਤ ਝੋਲੀਆਂ ਭਰ ਭਰ ਕੇ ਲੈ ਜਾਂਦੇ ਨੇ। ਪਹਿਲੀ ਚੌਂਕੀ, ਦੂਜੀ ਚੌਂਕੀ, ਤੀਸਰੀ ਚੌਂਕੀ, ਤਿੰਨ ਦਿਨ ਮਾਂ ਰਾਣੀ ਦੀਆਂ ਚੌਂਕੀਆਂ, ਜੋ ਕਿ ਸਵੇਰੇ, ਦੁਪਹਿਰੇ, ਸ਼ਾਮੀ ਤਿੰਨ ਤਿੰਨ ਟਾਈਮ ਨੌ ਚੌਂਕੀਆਂ ਹੋ ਰਹੀਆਂ ਨੇ। ਔਰ ਸ਼ਨੀਵਾਰ ਸਵੇਰੇ ਡਲ ਪੂਜਾ ਤੇ ਰਾਤ ਦਾ ਮਹਾਰਾਣੀ ਦਾ ਯੱਗ। ਡਲ ਪੂਜਾ 'ਚ ਵੀ ਘੱਟੋ ਘੱਟ ਸੱਤਰ ਜਜਮਾਨ ਕਿਹੜੇ ਪਰਿਵਾਰ ਜੋੜੇ ਬੈਠ ਰਹੇ ਨੇ ਡਲ ਪੂਜਾ ਤੇ। ਮਹਾਰਾਣੀ ਉਹਨਾਂ ਸਾਰੇ ਪਰਿਵਾਰਾਂ ਤੇ ਰਹਿਮਤਾਂ ਕਰੇ ਔਰ ਸਾਰੇ ਮਾਂ ਭਗਤੀ ਸੇਵਾ ਸੁਸਾਇਟੀ ਦੇ ਪਰਿਵਾਰ ਦੇ ਮੈਂਬਰਾਂ ਤੇ ਰਹਿਮਤਾਂ ਕਰੇ, ਤਾਂ ਕਿ ਐਡਾ ਵੱਡਾ ਉਪਰਾਲਾ ਜੋ ਕਿ ਮਹਾਰਾਣੀ ਦਾ ਕਰ ਰਹੇ ਨੇ, ਉਹਦੇ ਵਿੱਚ ਸਾਡੇ ਕੁਮਾਰ ਸੋਨੂ ਜੀ ਔਰ ਇਹਦੇ ਨਾਲ ਸ਼ਾਲੂ ਨਾਰੰਗ ਜੀ ਔਰ ਦੂਜੀ ਇਹ ਕਿਹੜੀ ਮਾਸਟਰ ਸਲੀਮ ਜੀ ਸਾਡੇ ਵਿੱਚ ਪਹੁੰਚ ਰਹੇ ਨੇ ਮਹਾਰਾਣੀ ਦਾ ਗੁਣਗਾਨ ਕਰਨ ਲਈ। ਇਹ ਸਾਰੇ ਭਗਤਾਂ ਦਾ ਉਪਰਾਲਾ ਹੈ। ਇਹੀ ਅਹ, ਚੀਜ਼ਾਂ ਦੇ ਨਾਲ ਮੈਂ ਸਾਰਿਆਂ ਭਗਤਾਂ ਨੂੰ ਜੈ ਮਾਤਾ ਦੀ ਕਹਿੰਦਾ। ਅੱਜ ਮਹਾਰਾਣੀ ਦੇ ਆਉਣ ਤੇ ਸਾਰੇ ਭਗਤਾਂ ਨੂੰ ਲੱਖ ਲੱਖ ਵਧਾਈਆਂ ਦੇਣਾ, ਕਿਉਂਕਿ ਮਹਾਰਾਣੀ ਸਾਡੇ ਘਰ ਚੱਲ ਕੇ ਆਈ ਹੈ। ਅਸੀਂ ਸਾਰੇ ਰਲ ਮਿਲ ਕੇ ਮਹਾਰਾਣੀ ਦਾ ਆਦਰ ਸਤਿਕਾਰ ਕਰੀਏ ਔਰ ਉਹਦੀਆਂ ਰਹਿਮਤਾਂ ਲਈਏ। ਜੈ ਮਾਤਾ।